ਸਾਲ ਦੋ ਹਜ਼ਾਰ ਸੋਲਾਂ ਵਿੱਚ ਉਸ ਵੇਲੇ ਦੀ ਅਕਾਲੀ ਭਾਜਪਾ ਸਰਕਾਰ ਦਾ ਡ੍ਰੀਮ ਪ੍ਰੋਜੈਕਟ B R T S, ਯਾਨੀ ਕਿ ਬੱਸ ਰੈਪਿਡ ਟ੍ਰਾਂਜ਼ਿਟ ਸਿਸਟਮ, ਜਿਹੜਾ ਕਿ ਪਿਛਲੇ ਇੱਕ ਸਾਲ ਤੋਂ ਬੰਦ ਪਿਆ ਹੋਇਆ ਔਰ B R T S EMPLOYEES ਕਰਮਚਾਰੀ ਜਿਹੜੇ ਨੇ ਉਹ ਲਗਾਤਾਰ ਇਸ ਨੂੰ ਮੁੜ ਤੋਂ ਸ਼ੁਰੂ ਕਰਵਾਉਣ ਬਾਰੇ ਸੰਘਰਸ਼ ਕਰ ਰਹੇ ਨੇ। ਔਰ ਬੀਤੇ ਦਿਨਾਂ ਦੀ ਗੱਲ ਕਰੀਏ ਤਾਂ ਇਹ ਜਿਹੜਾ ਕਿ ਮੈਟਰੋ ਬੱਸ ਡਿਪੂ ਤੇ ਵੀ ਪਹੁੰਚੇ ਸੀ, ਪਰ ਉੱਥੇ ਤਾਲੇ ਲੱਗੇ ਹੋਏ ਸੀਗੇ ਔਰ ਅ, ਮੌਕੇ ਤੇ ਮਨਦੀਪ ਸਿੰਘ ਮੰਨਾ ਜਿਹੜੇ ਪਹੁੰਚੇ ਸੀ ਔਰ ਤਾਲੇ ਖੁਲਵਾਏ ਗਏ ਸੀ ਉੱਥੇ। ਤਾਂ ਸਰਬਜੀਤ ਸਿੰਘ ਇੱਥੇ ਨੇ, ਪ੍ਰਧਾਨ ਨੇ ਯੂਨੀਅਨ ਦੇ, ਉਹਨਾਂ ਨਾਲ ਗੱਲਬਾਤ ਕਰ ਲੈਣੇ। ਭਾਜੀ, ਅੱਜ ਕੀ ਮਸਲਾ ਲੈ ਕੇ ਆਏ ਹੋ ਜੀ?
ਜੀ, ਅੱਜ ਅਸੀਂ ਅ, punjab ਸਰਕਾਰ ਨੂੰ, ਸਰਦਾਰ ਭਗਵੰਤ ਜੀ ਨੂੰ ਬੇਨਤੀ ਕਰਨ ਆਏ ਹਾਂ ਜੀ ਕਿ ਇੱਕ ਸਾਲ ਤੋਂ ਸੀਐਮ ਸਾਹਿਬ ਅਸੀਂ ਦਰ-ਦਰ ਧੱਕੇ ਖਾਣ ਡੇ ਆ। ਸਾਨੂੰ ਨਹੀਂ ਪਤਾ ਕਿ ਸਾਡੀ ਆਵਾਜ਼ ਤੁਹਾਡੇ ਤੱਕ ਪਹੁੰਚੀ ਆ ਜਾਂ ਨਹੀਂ ਪਹੁੰਚੀ, ਪਰ ਅਸੀਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਅਸੀਂ ਤੁਹਾਨੂੰ ਇੱਕ ਬੇਨਤੀ ਕਰਨਾ ਚਾਹੁੰਦੇ ਆ ਕਿ ਤੁਸੀਂ ਇੱਕ ਵਾਰੀ ਅੰਮ੍ਰਿਤਸਰ ਵਿਜ਼ਿਟ ਜ਼ਰੂਰ ਕਰੋ। ਅੰਮ੍ਰਿਤਸਰ ਮੈਟਰੋ ਡਿਪੂ ਜਿਹੜਾ ਵਾ, ਤੁਸੀਂ ਇੱਕ ਵਾਰੀ ਵਿਜ਼ਿਟ ਕਰੋ। ਜਿਹੜੇ ਪਰਿਵਾਰ ਪੰਦਰਾਂ ਸੌ ਪਰਿਵਾਰ ਜਿਹੜਾ ਬੇਰੁਜ਼ਗਾਰ ਹੋਇਆ ਵਾ, ਤੁਸੀਂ ਉਹਨਾਂ ਦਾ ਇੱਕ ਵਾਰੀ ਹਾਲ ਜਾਣੋ। ਤੁਸੀਂ ਇਹਨਾਂ ਨੂੰ ਪੰਦਰਾਂ ਸੌ ਨਾ ਗਿਣੋ, ਇਹਨਾਂ ਦੇ ਪਿੱਛੇ ਚਾਰ ਚਾਰ ਪੰਜ ਪੰਜ ਜੀ ਆ। ਸੀਐਮ ਸਾਹਿਬ, ਜਿਹੜੇ ਪੈਸੰਜਰ ਪਚਵੰਜਾ ਹਜ਼ਾਰ ਪੈਸੰਜਰ ਜਿਹੜੇ ਸਫ਼ਰ ਕਰਦੇ ਸੀਗੇ, ਉਹ ਪੈਸੰਜਰ ਨਾ ਗਿਣੀਏ, ਅਸੀਂ ਤੁਹਾਡੇ ਵੋਟਰ ਸਪੋਰਟਰ ਆ। ਸੀਐਮ ਸਾਹਿਬ, ਅਸੀਂ ਤੁਹਾਨੂੰ ਜਿਤਾਇਆ ਸੀਗਾ ਕਿ ਜਿਹੜੀ ਸਾਡੀ ਅ, ਜ਼ਿੰਦਗੀ ਦੀ ਜਿਹੜੀ ਨੁਹਾਰ ਆ ਉਹ ਬਦਲੇਗੀ, ਪਰ ਸਾਨੂੰ ਨਹੀਂ ਪਤਾ ਸੀਗਾ ਸੀਐਮ ਸਾਹਿਬ ਕਿ ਜਿਹੜੀ ਸਾਡੀ ਅ, ਰੋਜੀ ਰੋਟੀ ਆ, ਆਪਾਂ ਦਾਅਵੇ ਕਰਦੇ ਆ ਕਿ ਘਰ ਘਰ ਰੋਜ਼ਗਾਰ, ਪਰ ਸਾਨੂੰ ਨਹੀਂ ਪਤਾ ਸੀਗਾ ਕਿ ਘਰ ਘਰ ਦੇ ਵਿੱਚੋਂ ਰੋਜ਼ਗਾਰ ਦੇਣ ਦੀ ਬਜਾਏ ਖੋਇਆ ਜਾਣਾ ਵਾ। ਪਰ ਅਸੀਂ ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਤੁਸੀਂ ਇੱਕ ਵਾਰੀ ਅੰਮ੍ਰਿਤਸਰ ਆਓ, ਇੱਕ ਵਾਰੀ ਵਿਜ਼ਿਟ ਕਰੋ। ਅਸੀਂ ਤੁਹਾਨੂੰ ਤਿੰਨ ਵਾਰੀ ਮੈਂ ਖੁਦ ਮੇਲ ਪਾ ਚੁੱਕਾ ਸੀਐਮ ਸਾਹਿਬ, ਤੁਹਾਡੇ ਆਫਿਸ ਮੇਰੀ ਗੱਲ ਚੱਲਦੀ ਰਹਿੰਦੀ ਆ, ਪਰ ਤੁਹਾਡੇ ਅਫਸਰ ਸਾਹਿਬਾਨ ਕਹਿੰਦੇ ਆ ਕਿ ਤੁਹਾਡੀ ਜਿਹੜੀ ਲੈਟਰ ਆ ਉਹ ਆਪਾਂ ਅੱਗੇ ਪਹੁੰਚਾਈ ਆ, ਅਜੇ ਤੱਕ ਤੁਹਾਡਾ ਜਿਹੜਾ ਵਾ ਮੀਟਿੰਗ ਦਾ ਸਮਾਂ ਆ ਉਹ ਨਿਸ਼ਚਿੰਤ ਨਹੀਂ ਹੋਇਆ। ਪਰ ਮੈਂ ਤੁਹਾਨੂੰ ਹੱਥ ਜੋੜ ਕੇ ਅ, ਬੇਨਤੀ ਕਰਦਾ ਵਾਂ ਕਿ ਤੁਸੀਂ ਇੱਕ ਵਾਰੀ ਅੰਮ੍ਰਿਤਸਰ ਆ ਕੇ ਇਸ ਪ੍ਰੋਜੈਕਟ ਦਾ ਹਾਲ ਜਾਣ ਕੇ ਤੇ ਇਸ ਪ੍ਰੋਜੈਕਟ ਨੂੰ ਜਿਹੜਾ ਜਲਦੀ ਤੋਂ ਜਲਦੀ ਆ ਇਹਨੂੰ ਅ, ਜਿਹੜਾ ਚਾਲੂ ਕਰਨ ਦੇ ਜਿਹੜੇ ਆਰਡਰ ਤੁਸੀਂ ਅ, ਤੁਹਾਡੇ ਵੱਲੋਂ ਜਾਰੀ ਕੀਤੇ ਜਾਣ।
ਕਿੱਥੇ ਗੱਲ ਆਣ ਕੇ ਖਲੋ ਜਾਂਦੀ ਹੈ? ਕਿਉਂਕਿ ਇੱਕ ਸਾਲ ਤੋਂ ਲਗਾਤਾਰ ਪ੍ਰੋਜੈਕਟ ਬੰਦ ਹੈ। ਤੁਸੀਂ ਵੀ ਸਾਰੇ ਐਮਪੀ ਨੂੰ, ਐਮਐਲਏ ਨੂੰ ਮੁਲਾਕਾਤ ਵੀ ਕਰ ਲਈ, ਅਫਸਰਾਂ ਤੱਕ ਵੀ ਤੁਸੀਂ ਹੋਇਆ, ਗੱਲ ਕਿੱਥੇ ਖਲੋਤੀ ਹੋਈ ਹੈ?
ਗੱਲ ਖਲੋਤੀ ਆ ਜੀ, ਜਦੋਂ ਵੀ ਅਸੀਂ ਸੈਕਟਰੀ ਸਾਹਿਬ ਨੂੰ ਮਿਲਦੇ ਆ ਜਾਂ ਕਿਸੇ ਵੀ ਉੱਚ ਅਧਿਕਾਰੀ ਨੂੰ ਮਿਲਦੇ ਆ, ਉਹ ਇੱਕੋ ਗੱਲ ਹੁੰਦੀ ਆ ਕਿ ਸਿਰਫ ਇੱਕ ਬੀਓਜੀ ਦੀ ਮੀਟਿੰਗ। ਮੈਂ ਇਹ ਪੁੱਛਣਾ ਚਾਹੁੰਦਾ ਵਾਂ ਕਿ ਬੀਓਜੀ ਦੀ ਮੀਟਿੰਗ 'ਚ ਜਿਹੜੇ ਅਫਸਰ ਬਹਿਣੇ ਆ ਉਹ ਕਿੱਥੇ ਸੁੱਤੇ ਪਏ ਆ? ਉਹ ਕਿਉਂ ਨਹੀਂ ਜਾਗ ਰਹੇ? ਇੱਕ ਸਾਲ ਤੋਂ ਜਿਹੜੀ ਬੀਓਜੀ ਦੀ ਮੀਟਿੰਗ ਰੁਕੀ ਆ, ਕਿਉਂ ਨਹੀਂ ਕਰਦੇ ਪਏ? ਮੈਂ ਹੱਥ ਜੋੜ ਕੇ ਬੇਨਤੀ ਕਰਦਾ ਉਹਨਾਂ ਅਫਸਰਾਂ ਨੂੰ ਵੀ ਕਿ ਜਿਨ੍ਹਾਂ ਨੇ ਬੀਓਜੀ ਦੀ ਮੀਟਿੰਗ ਕਰਨੀ ਉਹ ਜਾਗਣ, ਇਹ ਬੀਓਜੀ ਦੀ ਮੀਟਿੰਗ ਕਰਕੇ ਜਿਹੜਾ ਇਹ ਪ੍ਰੋਜੈਕਟ ਆ ਇਹਦੀ ਬਿਡ ਪਾ ਕੇ ਜਿਹੜਾ ਨਵਾਂ ਕੋਈ ਅ, ਅ, ਠੇਕੇਦਾਰ ਆ ਉਹਨੂੰ ਲਿਆ ਕੇ ਇਹ ਜਿਹੜਾ ਬੱਸਾਂ ਵਾ ਇਹਨੂੰ ਜਲਦੀ ਜਿਹੜਾ ਵਾ ਔਨ ਰੂਟ ਕੀਤਾ ਜਾਵੇ।
ਪਰ ਲਗਾਤਾਰ ਬੱਸਾਂ ਜਿਹੜੀਆਂ ਖੜੀਆਂ ਉੱਥੇ, ਮੈਟਰੋ ਬੱਸ ਜਿਹੜਾ ਡਿਪੂ ਤੁਹਾਡਾ ਬਣਿਆ ਉੱਥੇ, ਉੱਥੇ ਤੇ ਕੰਡਮ ਹੁੰਦੀਆਂ ਜਾ ਰਹੀਆਂ ਬੱਸਾਂ ਫਿਰ।
ਨਹੀਂ ਜੀ, ਇਹ ਕੰਡਮ ਨਹੀਂ ਆ, ਸਿਰਫ ਕੰਡਮ ਜਿਹੜੀਆਂ ਬੱਸਾਂ ਹੋਈਆਂ ਵਾ ਉਹ ਕੁਝ ਐਕਸੀਡੈਂਟ ਹੋ ਗਏ ਸੀਗੇ ਬੱਸਾਂ ਸਾਡੀਆਂ ਦੇ।
ਇੱਕ ਸਾਡੇ ਜਿਹੜੇ ਆ ਦੋ ਸੌ ਇੱਕ ਰੂਟ ਸੀਗਾ ਜਿਹੜੀ ਗੋਲਡਨ ਗੇਟ ਤੋਂ ਚੱਲਦੀ ਸੀਗੀ ਇੰਡੀਆ ਗੇਟ, ਕੁਛ ਸ਼ਰਾਰਤੀ ਅਨਸਰਾਂ ਕਰਕੇ ਸਾਡੀ ਬੱਸ ਦੇ ਉੱਤੇ ਪੱਥਰ ਮਾਰੇ ਗਏ, ਠੀਕ ਹੈ ਜੀ, ਉਹਦੇ ਸ਼ੀਸ਼ੇ ਤੋੜੇ ਗਏ। ਉਹੀ ਬੱਸਾਂ ਸਿਰਫ ਜਿਹੜੀਆਂ ਅੰਦਰ ਆ, ਬਾਕੀ ਉਹ ਰਨਿੰਗ ਕੰਡੀਸ਼ਨ 'ਚ ਆ। ਚਾਲੀ ਤੋਂ ਪੰਤਾਲੀ ਬੱਸਾਂ ਸਾਡੇ ਕੋਲ ਔਨ ਰਿਕਾਰਡ ਆ। ਜਿਹੜਾ ਸਾਡਾ ਅੰਦਰ ਸੁਪਰਵਾਈਜ਼ਰ ਸੀਗਾ, ਵਰਕ ਸੁਪਰਵਾਈਜ਼ਰ ਸੀਗਾ, ਸਾਡੇ ਕੋਲ ਲਿਖਤੀ ਪਿਆ, ਅਸੀਂ ਤੁਹਾਨੂੰ ਦਿਖਾ ਵੀ ਦਿੰਦੇ ਆ। ਚਾਲੀ ਬੱਸਾਂ ਜਿਹੜੀਆਂ ਵਾ ਬਿਲਕੁਲ ਓਕੇ ਆ, ਸਿਰਫ ਉਹਨਾਂ ਦੇ ਇੱਕ ਬੈਟਰੀਆਂ ਚਾਰਜ ਹੋਣਗੀਆਂ ਜਾਂ ਬੈਟਰੀਆਂ ਪੈਣਗੀਆਂ ਤੇ ਉਹ ਜਿਹੜੀਆਂ ਬੱਸਾਂ ਵਾ ਸੜਕਾਂ ਤੇ ਦੌੜ ਸਕਦੀਆਂ ਵਾ। ਅਸੀਂ ਬੇਨਤੀ ਕਰਦੇ ਹਾਂ ਕਿ ਜਿੰਨੀ ਦੇਰ ਤੱਕ ਕੋਈ ਵੈਂਡਰ ਨਹੀਂ ਆਉਂਦਾ, ਉਨੀ ਦੇਰ ਤੱਕ ਜਿਹੜੀਆਂ ਤੁਸੀਂ ਜਿਹੜੀਆਂ ਚਾਲੀ ਬੱਸਾਂ ਉਹ ਸੜਕਾਂ ਤੇ ਉਤਾਰੋ। ਤੇ ਮੈਂ ਇੱਕ ਹੋਰ ਗੱਲ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਕਹਿਣਾ ਚਾਹੁੰਦਾ ਵਾਂ ਕਿ ਜਿਹੜੇ ਸਾਡੇ ਇੰਪਲਾਈਜ਼ ਆ, ਉਹਨਾਂ ਦੀ ਇੱਕ ਜੂਨ ਮਹੀਨੇ ਦੀਆਂ ਜਿਹੜੀਆਂ ਸੈਲਰੀਆਂ ਵਾ, ਇੱਕ ਉਹ ਪੈਂਡਿੰਗ ਆ, ਕਿਉਂਕਿ ਘਰਾਂ ਦੇ ਰੁਜ਼ਗਾਰ ਉਤਰਾਂ ਦੇ, ਕਿਉਂਕਿ ਅਸੀਂ ਮਿਹਨਤ ਕੀਤੀ ਆ, ਬੱਸਾਂ ਦੇ ਉੱਤੇ ਕੰਮ ਕੀਤਾ ਵਾ, ਠੀਕ ਆ, ਪੈਸੰਜਰ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਲੈ ਕੇ ਗਏ ਆ, ਉਹ ਸਾਡਾ ਹੱਕ ਆ, ਸਾਡਾ ਰਾਈਟ ਬਣਦਾ, ਠੀਕ ਹੈ ਜੀ। ਸਾਡਾ ਇੱਕ ਉਹ ਵੀ ਜਿਹੜਾ ਵਾ ਉਹ ਕਮਿਸ਼ਨਰ ਸਾਹਿਬ ਨਾਲ ਸਾਡੀ ਗੱਲ ਹੋਈ ਸੀਗੀ, ਬਹੁਤ ਸੁਲਝੇ ਹੋਏ ਆ ਕਮਿਸ਼ਨਰ ਸਾਹਿਬ ਸਾਡੇ, ਉਹਨਾਂ ਨੇ ਸਾਡੇ ਵੱਲੋਂ ਡੀਏ ਵੀ ਬਣਾ ਕੇ ਭੇਜਿਆ ਵਾ ਕਿ ਜਿਹੜਾ ਜਿਹੜੀਆਂ ਬੱਸਾਂ ਤੇ ਤੇ ਜਿਹੜੀਆਂ ਸਾਡੀਆਂ ਸੈਲਰੀਆਂ ਤੇ ਇਮੀਡੀਏਟਲੀ ਐਕਸ਼ਨ ਲੈ ਕੇ ਇਹ ਜਿਹੜੀਆਂ ਬੱਸਾਂ ਵਾ ਮੁੜ ਤੋਂ ਜਿਹੜਾ ਵਾ ਉਹ ਸੜਕਾਂ ਤੇ ਦੌੜਦੀਆਂ ਨਜ਼ਰ ਆਉਣ।
ਪਰ ਪ੍ਰੋਜੈਕਟ ਤਾਂ ਉਹ ਬੰਦ ਹੁੰਦੇ ਜਿਹੜੇ ਪ੍ਰੋਜੈਕਟ ਲੋਕਾਂ ਦੇ ਵਾਸਤੇ ਸਹੀ ਨਹੀਂ ਸਾਬਤ ਹੁੰਦੇ। ਇਹ ਤਾਂ ਬਹੁਤ ਵਧੀਆ ਲੋਕ ਸਫ਼ਰ ਕਰ ਰਹੇ ਸੀ ਰੋਜ਼। ਜਾਣੇ ਦੀ ਗੱਲ ਕਰੀਏ ਤਾਂ ਪਚਵੰਜਾ ਤੋਂ ਹਜ਼ਾਰ ਤੋਂ ਲੈ ਕੇ ਸੱਠ ਹਜ਼ਾਰ ਲੋਕ ਰੋਜ਼ ਸਫ਼ਰ ਕਰਦੇ ਸੀ, ਗਰਮੀ ਦੇ ਬਾਵਜੂਦ ਵੀ ਏਸੀ ਬੱਸਾਂ ਨੇ। ਫਿਰ ਬੰਦ ਹੋਣ ਦਾ ਕੀ ਮਕਸਦ ਹੈ?
ਸਰ, ਬੰਦ ਹੋਣ ਦਾ ਕਾਰਨ ਇਹ 'ਚ ਕੁਝ ਕੰਪਨੀਆਂ ਵਾ ਜਿਨ੍ਹਾਂ ਦੇ ਨਜਾਇਜ਼ ਇੱਕ ਪੈਸੇ ਕੱਟੇ ਗਏ ਆ। ਅਗਰ ਮੈਂ ਹੀ ਹੋਵਾਂ, ਮੈਂ ਕਿਤੇ ਟੈਂਡਰ ਠੇਕਾ ਲਿੱਤਾ ਵਾ, ਅਗਰ ਮੇਰੇ ਪੈਸੇ ਕੱਟੇ ਜਾਣਗੇ ਤਾਂ ਸਰ ਮੈਂ ਵੀ ਕੋਈ ਜ਼ਿਆਦਾ ਦੇਰ ਇੱਥੇ ਰੁਕਾਂਗਾ ਨਹੀਂ। ਪਰ ਮੈਂ ਜਿਨ੍ਹਾਂ ਨੇ ਪੈਸੇ ਕੱਟੇ ਆ, ਮੈਂ ਉਹਨਾਂ ਨੂੰ ਵੀ ਅਪੀਲ ਕਰਨਾ ਚਾਹੁੰਦਾ ਵਾਂ ਕਿ ਜਦੋਂ ਕੋਈ ਕੰਮ ਚਲਾਉਣਾ ਹੁੰਦਾ ਨਾ, ਤੇ ਇੱਕ ਕੰਪਰੋਮਾਈਜ਼ ਜਿਹੜੀ ਕਰਨ ਵਾਲੀ ਗੱਲ ਇਹ ਬਹੁਤ ਵੱਡੀ ਆ। ਹੁਣ ਤੁਸੀਂ ਦੇਖਿਆ ਹੈਗਾ ਸੱਤ ਤਰੀਕ ਨੂੰ ਜਦੋਂ ਅਸੀਂ ਆਪਣੇ ਡੀਪੂ ਮੈਟਰੋ ਵੇਰਕਾ ਪਹੁੰਚੇ ਸੀਗੇ, ਸਾਡੇ ਬੰਦਿਆਂ ਵੱਲੋਂ ਗੇਟ ਨੂੰ ਤਾਲੇ ਲਾ ਦਿੱਤੇ ਗਏ। ਕੀ ਗੱਲ ਕਿ ਉਹ ਚਾਹੁੰਦੇ ਨਹੀਂ ਹੈ ਕਿ ਮੈਟਰੋ ਚੱਲੇ? ਯਾਰ ਤੁਸੀਂ ਸਾਡੇ ਨਾਲ ਚੱਲਣਾ ਤੇ ਕੀ ਆ ਕਿ ਤੁਸੀਂ ਸਾਡੇ ਵਿਰੁੱਧ ਹੋ ਕੇ ਤਾਲੇ ਮਾਰ ਦਿੱਤੇ ਯਾਰ। ਉੱਥੇ ਫਿਰ ਸਰਦਾਰ ਮਨਦੀਪ ਸਿੰਘ ਮੰਨਾ ਜੀ ਆਏ ਸੀਗੇ, ਉਹਨਾਂ ਨੇ ਤਾਲਾ ਵੀ ਖੁਲਵਾਇਆ ਗਿਆ, ਉਹਨਾਂ ਕੋਲ ਪਰਮਿਸ਼ਨ ਮੰਗੀ ਗਈ ਕਿ ਤੁਹਾਡੇ ਕੋਲ ਤਾਲਾ ਜਿਹੜਾ ਲਾਉਣ ਦੀ ਪਰਮਿਸ਼ਨ ਹੈਗੀ, ਪਰ ਕਿਸੇ ਨੇ ਵੀ ਪਰਮਿਸ਼ਨ ਨਹੀਂ ਦਿਖਾਈ ਕਿਉਂਕਿ ਆਪਣੇ ਵੱਲੋਂ ਤਾਲੇ ਮਾਰ ਦਿੱਤੇ ਗਏ ਸੀਗੇ। ਮੈਂ ਉਹਨਾਂ ਨੂੰ ਵੀ ਪੂਰਨ ਤੌਰ ਤੇ ਹੱਥ ਜੋੜ ਕੇ ਬੇਨਤੀ ਕਰਦਾ ਵਾਂ, ਜਿਹੜੇ ਅੰਦਰਲਾ ਸਟਾਫ ਆ, ਇਸ ਤਰ੍ਹਾਂ ਨਾ ਕਰੋ, ਕਿਉਂਕਿ ਤੁਸੀਂ ਵੀ ਆਊਟਸੋਰਸ ਲੱਗੇ ਹੋ, ਅਸੀਂ ਵੀ ਆਊਟਸੋਰਸ ਆ, ਜਾਂ ਤੁਸੀਂ ਪੱਕੇ ਮੁਲਾਜ਼ਮ ਨਹੀਂ ਹੋ। ਇਹ ਗੱਲ ਅਗਰ ਸਾਨੂੰ ਸਰਕਾਰ ਕੱਢ ਸਕਦੀ ਹੈ ਤੇ ਤੁਸੀਂ ਵੀ ਅਗਰ ਸਰਕਾਰ ਚਾਹੇ ਤਾਂ ਇੱਕ ਮਿੰਟ ਤੋਂ ਪਹਿਲਾਂ ਤੁਹਾਨੂੰ ਬਾਹਰ ਕੱਢ ਸਕਦੀ ਆ। ਮੈਂ ਤੁਹਾਨੂੰ ਬੇਨਤੀ ਕਰਦਾ ਵਾਂ, ਅਸੀਂ ਨਹੀਂ ਚਾਹੁੰਦੇ ਕਿ ਕਿਸੇ ਦੀ ਰੋਜੀ ਜਾਵੇ ਜਾਂ ਰੋਟੀ ਜਾਵੇ, ਠੀਕ ਆ। ਕੁਝ ਗੱਲਾਂ ਸਾਨੂੰ ਪਤਾ ਵਾ, ਤੁਸੀਂ ਕਲੈਰੀਕਲ ਕੰਮ ਕਰਦੇ ਹੋ, ਸਾਡੇ ਤੋਂ ਵੱਧ ਤੁਹਾਨੂੰ ਪਤਾ ਹੋਏਗਾ, ਸਾਨੂੰ ਕੁਝ ਸਿੱਖਣ ਨੂੰ ਮਿਲੇਗਾ, ਪਰ ਸਿੱਖਣ ਨੂੰ ਤਾਂ ਮਿਲੇਗਾ ਜੇ ਸਾਡੇ ਨਾਲ ਮੋਢੇ ਨਾਲ ਮੋਢਾ ਲਾਉਣਗੇ। ਜਦੋਂ ਸਾਡਾ ਵਿਰੋਧ ਕਰਨਾ, ਸਾਡੇ ਜਾਨ ਤੇ ਤਾਲੇ ਮਾਰ ਦੇਣੇ ਆ, ਤੇ ਇਹ ਨਿੰਦਾਯੋਗ ਗੱਲ ਆ। ਮੈਂ ਉਹਨਾਂ ਨੂੰ ਕਹਾਂਗਾ ਇੱਕ ਵਾਰੀ ਹੋ ਗਿਆ ਵਾ, ਆਪਾਂ ਜਦੋਂ ਵੀ ਡਿਪੂ ਜਾਈਏ ਤੇ ਸਾਡੇ ਨਾਲ ਪਿਆਰ ਨਾਲ ਬਹਿ ਕੇ, ਚਾਹੇ ਤੁਸੀਂ ਗੇਟ ਤੇ ਗੱਲ ਕਰੋ, ਚਾਹੇ ਕਿਸ ਤਰ੍ਹਾਂ ਵੀ, ਜਿਹੜਾ ਤਾਲਾ ਮਾਰਨ ਵਾਲਾ ਕੰਮ ਆ ਇਹ ਨਾ ਕਰਿਓ। ਇਹ ਪੂਰਨ ਤੌਰ ਤੇ ਹੱਥ ਜੋੜ ਕੇ ਮੇਰੀ ਬੇਨਤੀ ਆ।
ਤੁਹਾਨੂੰ ਹੈ ਜੀ ਉਮੀਦ ਕਿਤੇ ਇਹ ਪ੍ਰੋਜੈਕਟ ਦੁਬਾਰਾ ਮੁੜ ਤੋਂ ਸ਼ੁਰੂ ਹੋਏਗਾ ਜੀ?
ਹਾਂਜੀ, ਸਾਨੂੰ ਪੂਰੀ ਉਮੀਦ ਹੈ। ਇਹ ਜਿਹੜੀ ਆਪਣੀ ਮੌਜੂਦਾ ਸਰਕਾਰ ਹੈ, ਉਹਦੇ ਅੱਗੇ ਸਾਨੂੰ ਪੂਰੀ ਉਮੀਦ ਹੈ ਕਿ ਦੁਬਾਰਾ ਉਹ ਪ੍ਰੋਜੈਕਟ ਸ਼ੁਰੂ ਕਰੇਗੀ।
ਤੇ ਅਸੀਂ ਫਿਰ ਤੋਂ ਨੌਕਰੀਆਂ ਤੇ ਆਵਾਂਗੇ ਉਸੇ ਤਰ੍ਹਾਂ ਹੀ।
ਕਿੰਨੀ ਕੁ ਦਿੱਕਤ ਹੁੰਦੀ ਹੈ ਜਦੋਂ ਕੋਈ ਘਰ ਬ- ਚਲਾਉਣਾ ਔਖਾ ਹੋ ਜਾਂਦਾ? ਜਦੋਂ ਅ, ਤੁਹਾਨੂੰ ਤਨਖਾਹ ਮਿਲਦੀ ਸੀ ਉਦੋਂ ਤਾਂ ਘਰ ਵਧੀਆ ਚੱਲਦਾ ਹੋਣਾ, ਹੁਣ ਤਨਖਾਹਾਂ ਬੰਦ ਪਈਆਂ ਹੋਈਆਂ।
ਦੇਖੋ ਜੀ, ਜਿਹੜਾ ਇੱਕ ਦਸ ਹਜ਼ਾਰ ਦਾ ਸੈਲਰੀ ਸਾਨੂੰ ਮਿਲਦੀ ਸੀ, ਉਹਦੇ ਤੋਂ ਹੀ ਸਾਡਾ ਰੋ- ਜਿਹੜਾ ਘਰ-ਬਾਰ ਹੈ ਸਭ ਚੱਲਦਾ ਸੀ, ਠੀਕ ਹੈ ਜੀ। ਤੇ ਜਦੋਂ ਹੁਣ ਬੱਸਾਂ ਬੰਦ ਹੋ ਗਈਆਂ, ਸਾਰੀਆਂ ਭੈਣਾਂ ਜਿਹੜੀਆਂ ਅਸੀਂ ਰੁਲਦੀਆਂ ਪਈਆਂ, ਠੀਕ ਹੈ ਜੀ। ਤੇ ਅਸੀਂ ਇਹੋ ਹੀ ਕਹਿੰਦੇ ਹਾਂ ਕਿ ਬਹੁਤ ਦਿੱਕਤਾਂ ਦਾ ਸਾਹਮਣਾ ਕਰਨਾ ਪੈਣ ਡਿਆ ਹੈ। ਛੋਟੇ ਛੋਟੇ ਬੱਚੇ ਸਾਡੇ ਮਜ਼ਦੂਰੀ ਕਰਨ ਦੇ ਆ। ਮੇਰਾ ਬੇਟਾ ਹੈ ਪੰਦਰਾਂ ਸਾਲ ਦਾ, ਉਹ ਸਟੱਡੀ ਛੱਡ ਕੇ ਮਜ਼ਦੂਰੀ ਕਰਨ ਲੱਗ ਪਿਆ, ਕਿਉਂਕਿ ਉਹ ਜਦੋਂ ਓਬਵੀਅਸਲੀ ਮਦਰ ਦੀ ਨੌਕ- ਨੌਕਰੀ ਦਾ ਆਏਗਾ ਕਿ ਹਾਂ ਇਹਨਾਂ ਦੀ ਨੌਕਰੀ ਛੁੱਟ ਰਹੀ ਹੈ, ਤੇ ਬੱਚੇ ਨੂੰ ਤੇ ਆਪੇ ਹੀ ਹੋਣਾ ਕਿ ਮੈਂ ਮੇਰੇ ਫਾਦਰ ਨਹੀਂ ਹੈ ਤੇ ਮੈਂ ਰਿਸਪੌਂਸਿਬਿਲਟੀ ਆਪਣੀ ਸਾਂਭਾਂ, ਤੇ ਉਹ ਬੱਚਾ ਮਜ਼ਦੂਰੀ ਕਰਨ ਲੱਗ ਪਿਆ। ਤੇ ਇਸ ਗੱਲ ਦੀ ਕੌਣ ਜ਼ਿੰਮੇਵਾਰ ਹੈ? ਸਰਕਾਰ ਹੀ ਜ਼ਿੰਮੇਵਾਰ ਹੈ ਕਿ ਜਿਹੜੇ ਛੋਟੇ ਬੱਚਿਆਂ ਨੂੰ ਜੇ ਕਹਿੰਦੇ ਆ ਕਿ ਮਜ਼ਦੂਰੀ ਨਹੀਂ ਕਰਾਣੀ ਹੈ, ਨਹੀਂ ਕਰਾਉਣਾ, ਤੇ ਉਹ ਬੱਚੇ ਮਜ਼ਦੂਰੀ 'ਚ ਆਪੇ ਹੀ ਪੈਣਗੇ ਜਦੋਂ ਮਾਪਿਆਂ ਦੀਆਂ ਨੌਕਰੀਆਂ ਛੁੱਟ ਜਾਣਗੀਆਂ, ਤੇ ਤੇ ਨਸ਼ਿਆਂ 'ਚ ਵੀ ਪੈਣਗੇ। ਜਦੋਂ ਘਰ 'ਚ ਡਿਪਰੈਸ਼ਨ ਹੋਏਗਾ, ਘਰ 'ਚ ਲੜਾਈ ਝਗੜਾ ਕਲੇਸ਼ ਚੱਲੇਗਾ, ਤੇ ਉਹ ਬੱਚੇ ਕੀ- ਨਸ਼ਿਆਂ 'ਚ ਵੀ ਪੈਣਗੇ। ਤੇ ਜਿਹੜੇ ਜਿਵੇਂ ਸਾਡੇ ਭਰਾ ਛੁੱਟ ਗਏ ਹਨਾ, ਉਹਨਾਂ ਦੇ ਦਿਮਾਗ ਤੇ ਡਿਪਰੈਸ਼ਨ, ਘਰ ਚਲਾਉਣ ਦਾ ਡਿਪਰੈਸ਼ਨ, ਤੇ ਉਹ ਓਬਵੀਅਸਲੀ ਅਸੀਂ ਤੇ ਕਈ ਵਾਰੀ ਨੀਂਦ ਦੀਆਂ ਗੋਲੀਆਂ ਖਾ ਕੇ ਸਾਨੂੰ ਸੌਣਾ ਪੈਂਦਾ ਵਾ, ਇੰਨਾ ਦਿਮਾਗ ਤੇ ਬੋਝ ਆ, ਕਿਉਂਕਿ ਕਿਰਾਏ ਤੇ ਰਹਿੰਦੇ ਆ, ਰੈਂਟ ਵੀ ਦੇਣਾ, ਸਾਰਾ ਕੁਝ ਕਰਨਾ, ਠੀਕ ਹੈ ਜੀ।
ਹੁਣ ਕੀ ਅਪੀਲ ਕਰਨਾ ਚਾਹੁੰਦੇ ਹੋ ਸਰਕਾਰ?
ਅਪੀਲ ਹੀ ਸਰਕਾਰ ਨੂੰ ਇਹੋ ਹੀ ਕਰਨਾ ਚਾਹੁੰਦੇ ਆ ਕਿ ਸਾਡੀਆਂ ਬੱਸਾਂ ਜਿਹੜੀਆਂ ਦੁਬਾਰਾ ਚਲਾਈਆਂ ਜਾਣ। ਕੁਝ ਮੁਲਾ- ਜਿਹੜੇ ਮੁਲਾਜ਼ਮ ਸਾਡੇ ਕੱਢੇ ਗਏ ਆ ਜਾਣ ਨੌਕਰੀ ਤੋਂ ਨਿਕਲੇ ਤੇ ਕੁਝ ਜਾਣ ਦੇ ਕਗਾਰ ਵਿੱਚ ਹੈ, ਅਸੀਂ ਗਾਰਡ ਜਾਣ ਦੇ ਕਗਾਰ ਵਿੱਚ ਆ, ਠੀਕ ਹੈ। ਜਦੋਂ ਇਹ ਨਹੀਂ ਆਣਗੇ ਤੇ ਸਾਨੂੰ ਵੀ ਤੇ ਉਹਨਾਂ ਨੇ ਘਰ ਬਿਠਾਉਣਾ ਹੀ ਆ ਨਾ, ਅਸੀਂ ਵੀ ਤੇ ਸਾਰੇ ਘਰ ਬਵਾਂਗੇ। ਇਸ ਕਰਕੇ ਅਸੀਂ ਇਹ ਕਹਿੰਦੇ ਆ ਬੱਸਾਂ ਦੁਬਾਰਾ ਚਲਾਈਆਂ ਜਾਣ, ਕਿਉਂਕਿ ਇਹ ਤੋਂ ਪਬਲਿਕ ਵੀ ਬਹੁਤ ਜ਼ਿਆਦਾ ਪਰੇਸ਼ਾਨ ਹੈ। ਛੋਟੀਆਂ ਬੱਚੀਆਂ ਜਿਹੜੀਆਂ ਸਕੂਲ ਜਾਂਦੀਆਂ ਸੀ, ਉਹ ਵੀ ਸਕੂਲੋਂ ਹਟ ਗਈਆਂ ਵਾ, ਉਹ ਵੀ ਸਕੂਲੋਂ ਹਟ ਗਈਆਂ, ਉਹ ਵੀ ਘਰ ਬਹਿ ਗਈਆਂ। ਕਈ ਬੱਚੀਆਂ ਸਾਡੇ ਕੋਲ ਸਟਾਪ ਤੇ ਆ ਕੇ ਕਹਿੰਦੀਆਂ ਹੈ ਕਿ ਸਾਨੂੰ ਸਕੂਲੋਂ ਪੜ੍ਹਾਈ ਤੋਂ ਹਟਾ ਲਿਆ ਗਿਆ ਹੈ। ਅਸੀਂ ਉਹਨਾਂ ਨੂੰ ਪੁੱਛਦੇ ਕਿਉਂ ਹਟਾ ਲਿਆ ਗਿਆ, ਕਿ ਪਹਿਲਾਂ ਬੱਸਾਂ 'ਚ ਜਾਂਦੇ ਸੀ ਤੇ ਦਸ ਰੁਪਏ ਵਿੱਚ ਪਹੁੰਚ ਜਾਂਦੇ ਸੀ, ਹੁਣ ਅਸੀਂ ਆਟੋਆਂ ਤੇ ਜਾਂਦੇ ਹਾਂ ਤੇ ਸਾਡਾ ਸੌ ਰੁਪਈਆ ਕਿਰਾਇਆ ਲੱਗਦਾ। ਤੇ ਜਿਹੜਾ ਸਰਕਾਰੀ ਸਕੂਲ ਦੇ ਵਿੱਚ ਜਾਏਗਾ, ਉਹ ਮਹੀਨੇ ਦਾ ਤਿੰਨ ਹਜ਼ਾਰ ਰੁਪਈਆ ਜੇ ਕਿਰਾਇਆ ਤੇ ਹੀ ਖਰਚ ਦੇਗਾ, ਤੇ ਉਹਨੂੰ ਸਰਕਾਰੀ ਸਕੂਲ ਦੀ ਕੀ ਸੁਵਿਧਾ? ਫੇਰ ਉਹ ਘਰ ਹੀ ਬਹਿਣਗੀਆਂ ਬੱਚੀਆਂ, ਉਹ ਬੱਚੀਆਂ ਘਰ ਬੈਠ ਗਈਆਂ ਏ ਹੁਣ।
ਪ੍ਰੋਜੈਕਟ ਜ਼ਰੂਰ ਚੱਲਣਾ ਚਾਹੀਦਾ ਦੁਬਾਰਾ।
ਇਹ ਪ੍ਰੋਜੈਕਟ ਜ਼ਰੂਰ ਚੱਲਣਾ ਚਾਹੀਦਾ ਹੈ।
ਬਿਲਕੁਲ ਬਿਲਕੁਲ ਜੀ, ਪ੍ਰੋਜੈਕਟ ਜਿਹੜਾ ਕਿ ਉਹ ਮੁੜ ਤੋਂ ਬਹਾਲ ਹੋਣਾ ਚਾਹੀਦਾ ਹੈ ਔਰ ਡਿਮਾਂਡ ਲਗਾਤਾਰ B R T S EMPLOYEES union ਦੇ ਕਰਮਚਾਰੀ ਕਰਦੇ ਹੋਏ ਦਿਖਾਈ ਦੇ ਰਹੇ ਨੇ। ਤੁਹਾਨੂੰ ਦਿਖਾ ਦਿੰਦੇ ਹਾਂ, ਇਹ ਸਪੈਸ਼ਲ ਕੋਰੀਡੋਰ ਬਣਾਏ ਗਏ ਸੀਗੇ, ਪਰ ਫਿਲਹਾਲ ਇੱਥੇ ਬੇਰੌਣਕੀ ਵਿਖਾਈ ਦਿੰਦੀ ਹੈ, ਕਿਉਂਕਿ ਜਦੋਂ ਇਹ ਬੱਸਾਂ ਚੱਲਦੀਆਂ ਸੀ ਮੈਟਰੋ ਤਾਂ ਅ, ਕਰੀਬ ਕਰੀਬ ਜੇ ਗੱਲ ਕਰ ਲਈਏ ਅੰਮ੍ਰਿਤਸਰ ਸ਼ਹਿਰ ਦੀ ਤਾਂ ਪਚਵੰਜਾ ਤੋਂ ਸੱਠ ਹਜ਼ਾਰ ਦੇ ਕਰੀਬ ਲੋਕ ਰੋਜ਼ਾਨਾ ਇਹਨਾਂ ਬੱਸਾਂ ਵਿੱਚ ਸਫ਼ਰ ਕਰਦੇ ਸੀ ਔਰ ਏਸੀ ਬੱਸਾਂ ਸੀ। ਗਰਮੀ ਵਿੱਚ ਲੋਕਾਂ ਨੂੰ ਕਾਫੀ ਸਹੂਲਤ ਰਹਿੰਦੀ ਸੀ ਔਰ ਨਾਲ ਨਾਲ ਇਹਨਾਂ ਵਿੱਚ ਸਫ਼ਰ ਕਰਨਾ ਵੀ ਜਿਹੜਾ ਕਿ ਉਹ ਬਹੁਤ ਜ਼ਿਆਦਾ ਸੁਰੱਖਿਅਤ ਰਹਿੰਦਾ ਸੀ ਬੱਸਾਂ ਵਿੱਚ। ਪਰ ਫਿਲਹਾਲ ਤੁਸੀਂ ਦੇਖ ਸਕਦੇ ਹੋ ਜਿਹੜਾ ਸਪੈਸ਼ਲ ਕੋਰੀਡੋਰ ਨੇ, ਇੱਥੇ ਅ, ਬੇਰੌਣਕੀ ਹੈ, ਕੋਈ ਵੀ ਜਿਹੜੀ ਬੱਸ ਹੈ ਇੱਥੇ ਨਹੀਂ ਚੱਲ ਰਹੀ ਔਰ ਲਗਾਤਾਰ ਜਿਹੜੇ ਇੱਥੋਂ ਦੇ B R T S EMPLOYEES union ਦੇ ਕਰਮਚਾਰੀ ਨੇ ਉਹ ਡਿਮਾਂਡ ਕਰ ਰਹੇ ਨੇ, ਅਪੀਲ ਕਰ ਰਹੇ ਨੇ ਸਰਕਾਰ ਨੂੰ ਵੀ ਮੁੜ ਤੋਂ ਇਸ ਪ੍ਰੋਜੈਕਟ ਨੂੰ ਬਹਾਲ ਕੀਤਾ ਜਾਵੇ, ਤਾਂ ਜੋ ਜਿਹੜਾ ਉਹਨਾਂ ਦੇ ਸਿਰ ਤੇ ਰੋਜ਼ੀ ਰੋਟੀ ਦਾ ਸੰਕਟ ਹੈ, ਉਸ ਸੰਕਟ ਦਾ ਕੋਈ ਨਾ ਕੋਈ ਹੱਲ ਨਿਕਲ ਸਕੇ। ਕੈਮਰਾ ਪਰਸਨ ਵਿਪਨ ਸ਼ਰਮਾ ਨਾਲ ਸਿਕੰਦਰ ਪਸਰੀਚਾ, dainiksavera ਟੀਵੀ, ਅੰਮ੍ਰਿਤਸਰ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।